ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੇ ਦਫ਼ਤਰ ਵੱਲੋਂ ਅਨਾਜ ਮੰਡੀ ਵਿੱਚ ਗੰਦਗੀ ਦੇ ਲੱਗੇ ਢੇਰਾਂ ਦੀ ਸਾਫ਼ ਸਫਾਈ ਨਾ ਕੀਤੇ ਜਾਣ ਕਰਕੇ ਲੋਕਾਂ ਦੇ ਮਨਾਂ ਅੰਦਰ ਭਿਆਨਕ ਮਾਰੂ ਬਿਮਾਰੀਆਂ ਫੈਲਣ ਦਾ ਬਣਿਆ ਡਰ। ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਜਲਦੀ ਹੀ ਸਾਫ਼ ਸਫਾਈ ਕਰਨ ਦਾ ਦਿੱਤਾ ਗਿਆ ਭਰੋਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਦੀ ਸਾਫ਼ ਸਫਾਈ ਨਾ ਮਾਰਕੀਟ ਕਮੇਟੀ ਵੱਲੋਂ ਕੀਤੇ ਜਾਣ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਆਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਲੋਕਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਬਜ਼ੀ ਵੇਚਣ ਵਾਲੇ ਦੁਕਾਨਦਾਰਾਂ ਵੱਲੋਂ ਗਲੀਆਂ ਸੜੀਆਂ ਸਬਜ਼ੀਆਂ ਸੁੱਟਣ ਅਤੇ ਨੇੜੇ ਦੇ ਆੜ੍ਹਤੀਆਂ ਵੱਲੋਂ ਕੂੜਾ ਕਰਕਟ ਸੁੱਟਣ ਕਰਕੇ ਇਹ ਗੰਦਗੀ ਦੇ ਢੇਰ ਹਰ ਸਮੇਂ ਲੱਗੇ ਰਹਿੰਦੇ ਹਨ ਅਤੇ ਦੂਸਰੇ ਪਾਸੇ ਮਾਰਕੀਟ ਕਮੇਟੀ ਦੇ ਦਫ਼ਤਰ ਵੱਲੋਂ ਸਾਫ਼ ਸਫਾਈ ਨਾ ਕੀਤੇ ਜਾਣ ਕਰਕੇ ਲੋਕਾਂ ਦੇ ਮਨਾਂ ਅੰਦਰ ਭਿਆਨਕ ਮੌਸਮੀ ਬਿਮਾਰੀਆਂ ਫੈਲਣ ਦਾ ਬਣਿਆ ਰਹਿੰਦਾ ਹਰ ਸਮੇਂ ਡਰ। ਇਸ ਸੰਬੰਧੀ ਮਾਰਕੀਟ ਕਮੇਟੀ ਦੇ ਚੇਅਰਮੈਨ ਰਜਿੰਦਰ ਸਿੰਘ ਬਰਾੜ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਜਲਦੀ ਹੀ ਅਨਾਜ ਮੰਡੀ ਬਰੀਵਾਲਾ ਅਤੇ ਗਲੀਆਂ ਨਾਲੀਆਂ ਦੀ ਸਾਫ਼ ਸਫਾਈ ਕਰਵਾਉਣ ਦਾ ਭਰੋਸਾ ਦਿੱਤਾ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਛੋਟੇ ਵੀਰ, ਕੀ ਨਾਮ ਆਪਣਾ?
ਅਮਨ ਕੁਮਾਰ ਹੈ ਜੀ।
ਅਮਨ ਕੁਮਾਰ ਜੀ, ਤੁਸੀਂ ਇੱਥੇ ਹੀ ਤੁਰੇ ਫਿਰਦੇ ਹੋ, ਲੇਬਰ ਵਾਲੇ ਆਰਾਮ ਕਰਦੇ, ਸਾਰਾ ਕੁਝ ਖੇਡਦੇ ਹੋ, ਤੇ ਆ ਜਿੰਨੀ ਗੰਦਗੀ ਖਿਲਰੀ ਪਈ ਆ, ਤੁਹਾਨੂੰ ਬਿਮਾਰੀਆਂ ਲੱਗਣ ਤੋਂ ਡਰ ਨਹੀਂ ਲੱਗਦਾ?
ਇਹ ਗੰਦਗੀ ਬਹੁਤ ਖਿਲਰੀ ਹੋਈ ਹੈ ਜੀ, ਪਰ ਇਹਨਾਂ ਦੀ ਕੋਈ ਸਫਾਈ ਨਹੀਂ ਕਰਦਾ। ਮਾਰਕੀਟ ਕਮੇਟੀ ਵਾਲਿਆਂ ਕੋਲ ਟਰੈਕਟਰ ਵੀ ਹੈਗਾ, ਸਾਰਾ ਕੁਝ ਹੈਗਾ, ਪਰ ਇਹ ਟਰੈਕਟਰ ਲਾਉਂਦੇ ਨਹੀਂ। ਜਿੰਨੇ ਵੀ ਸਬਜ਼ੀ ਵਾਲੇ ਹੈਗੇ, ਦੁਕਾਨਾਂ ਵਾਲੇ, ਇਹ ਕਿਸੇ ਗਰੀਬ ਬੰਦੇ ਨੂੰ ਤਾਂ ਦਿੰਦੇ ਨਹੀਂ ਕੋਈ ਸੌਦਾ। ਇਹ ਜਿੰਨਾ ਘਾਟਾ ਵਾਧਾ ਇੱਥੇ ਸੁੱਟ ਦਿੰਦੇ ਆ।
ਅੱਛਾ, ਇਹ ਜਿਹੜੀ ਤੁਹਾਡੇ ਕਹਿਣ ਤੋਂ ਭਾਵ ਆ।
ਆਹ ਜਿਹੜੀ ਡਿੱਗੀ ਹੈਗੀ ਹੈ, ਇੱਥੇ ਜਾਨਵਰ ਪਾਣੀ ਪੀਂਦੇ ਹੁੰਦੇ ਸੀ, ਹੁਣ ਇੱਥੇ ਗੰਦ ਪਾਉਣ ਲੱਗ ਗਏ ਆ। ਠੀਕ ਹੈ, ਫਿਰ ਵੀ ਇੱਥੇ ਕੋਈ ਸੁਣਾਇਆ ਨਹੀਂ ਹੈਗਾ ਜੀ। ਜਦੋਂ ਪੈਸੇ ਨਹੀਂ ਮਿਲਦੇ ਉਦੋਂ ਆ ਜਾਂਦੇ ਆ ਮਾਰਕੀਟ ਕਮੇਟੀ ਵਾਲੇ, ਜਾਹ ਆਵਾਜ਼ ਕਰ ਦਿੰਦੇ, ਜਦੋਂ ਵੀਡੀਓ ਪਾ ਦਿੰਦੇ ਆਪਾਂ ਕੋਈ ਵੀ ਐਡ ਕਰਦੇ ਆ। ਤੇ ਕੋਈ ਸਲਾਹ ਹੀ ਹੈ ਨਹੀਂ ਜੀ, ਸਹੂਲਤ ਹੈ ਹੀ ਨਹੀਂ, ਮੰਡੀ ਦੀ ਖਤਮ ਆ ਜੀ।
ਇਹ ਦਰਅਸਲ ਗੰਦ ਪਾਉਣ ਦਾ ਜ਼ਿੰਮੇਵਾਰ ਕੌਣ ਆ ਬਾਹਲਾ?
ਇਹ ਜ਼ਿਆਦਾਤਰ ਰੇਹੜੀ ਵਾਲੇ ਹੈਗੇ ਆ, ਜਿੰਨੇ ਵੀ ਰੇਹੜੀ ਵਾਲੇ ਤੰਗ ਕਰਦੇ ਆ, ਸਾਰੇ ਸਬਜ਼ੀ ਵਾਲੇ ਆ, ਇਹ ਆਪਦਾ ਜਿੰਨਾ ਕੂੜਾ ਇੱਥੇ ਸਾਰਾ ਸੁੱਟਦੇ।
ਨਾਲੇ ਕਹਿੰਦੇ ਵੀ ਘਰਾਂ ਘੁਰਾਂ ਵਾਲੇ ਵੀ ਜਿਹੜੇ ਉਹ ਵੀ ਲਿਆ ਕੇ ਸੁੱਟ ਜਾਂਦੇ।
ਘਰਾਂ ਵਾਲੇ ਵੀ ਬਹੁਤ ਆਉਂਦੇ ਆ, ਉਹ ਮੁਹੱਲੇ ਵਿੱਚ ਵੀ ਜਿੰਨੇ ਵੀ ਮਾਏ ਲੋਕ ਹੈਗੇ ਆ, ਸਾਰਾ ਇੱਥੇ ਸੁੱਟਦੇ ਆ।
ਅੱਛਾ, ਘਰੇ ਡੰਪ ਨਹੀਂ ਲਗਾਏ ਤੇ ਇੱਥੇ?
ਕੁਛ ਨਹੀਂ ਲਾ ਰੱਖਿਆ, ਕੋਈ ਡਾਇਪਰ ਹੁੰਦਾ ਬੱਚੇ ਵਾਲਾ, ਉਹ ਵੀ ਇੱਥੇ, ਕੋਈ ਸਬਜ਼ੀ ਦਾ ਸਮਾਨ ਹੋਊਗਾ ਤਾਂ ਵੀ ਇੱਥੇ।
ਤੇ ਕੀ ਮੰਗ ਕੀ ਕਰਦੇ ਹੋ ਵੀ ਇੰਨੀ ਗੰਦਗੀ?
ਬਸ ਬਥੇਰੀ ਵਾਰੀ ਕਿਹਾ ਇਹਨਾਂ ਨੂੰ ਵੀ ਇੱਥੇ ਕੂੜਾ ਨਾ ਸੁੱਟਿਆ ਕਰੋ। ਅਸੀਂ ਤਾਂ ਬਹੁਤ ਵਾਰੀ ਕਿਹਾ, ਪਰ ਨਹੀਂ ਲੋਕ ਸਮਝਦੇ, ਫੇਰ ਮੱਲੋ ਮੱਲੀ ਸੁੱਟਦੇ।
ਜਿੰਨਾ ਇਕੱਠਾ ਹੋ ਜਾਂਦਾ, ਓਨਾ ਹੀ ਗੰਦ ਪੈਂਦਾ ਜੀ। ਹੁਣ ਦੱਸੋ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਫਿਰ ਕਹਿਣਾ ਹੀ ਛੱਡਤਾ ਜੀ।
ਜ਼ਰੂਰ ਹੋਊਗੀ ਜੀ, ਜ਼ਰੂਰ ਹੋਊ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਬਾਵੇ ਹੈ ਜੀ।
ਬਾਬਾ ਜੀ, ਆਹ ਜਿਹੜਾ ਇੰਨਾ ਗੰਦਗੀ ਸੁੱਟੀ ਪਈ ਆ ਅਨਾਜ ਮੰਡੀ ਬਰੀਵਾਲਾ 'ਚ, ਤੇ ਇੱਥੇ ਤੁਸੀਂ ਤਾਸ਼ ਖੇਡਦੇ ਹੋ, ਬੈਠਦੇ ਹੋ, ਵਿਹਲਾ ਸਮਾਂ ਗੁਜ਼ਾਰਦੇ ਹੋ, ਤੁਹਾਨੂੰ ਇਹ ਬਿਮਾਰੀਆਂ ਲੱਗਣ ਤੋਂ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ ਹੈ ਜੀ, ਡਰ ਕਿਉਂ ਨਹੀਂ ਲੱਗਦਾ ਜੀ? ਇੱਥੇ ਬੈਠਿਆ ਨਹੀਂ ਜਾਂਦਾ ਜੀ, ਐਡੀ ਗੰਦੀ ਸਮੈਲ ਹੋ ਰਹੀ ਹੈ ਜੀ। ਤੇ ਨਾਲੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਹੈ ਜੀ, ਇੱਥੇ ਆ ਕੇ ਅਸੀਂ ਬਹਿੰਦੇ ਹਾਂ ਜੀ। ਸਾਡਾ ਲੇਬਰ ਵਾਲਿਆਂ ਦਾ ਇੱਥੇ ਹੀ ਹੈ ਜੀ ਬਹਿਣ ਜੋਗਾ।
ਜਿੰਨੇ ਲੇਬਰ ਵਾਲੇ ਹੋ?
ਹਾਂਜੀ।
ਅੱਛਾ, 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 ਅੱਛਾ।
ਠੀਕ ਹੈ ਜੀ।
ਇਹ ਕਿੰਨੇ ਕੁ ਦਿਨਾਂ ਤੋਂ ਨਹੀਂ ਸਫਾਈ ਹੋ ਰਹੀ?
ਇਹਦੀ ਤਾਂ ਗੰਦਗੀ ਬਹੁਤ ਜ਼ਿਆਦਾ ਜੀ, ਤੁਸੀਂ ਆਪ ਹੀ ਵੇਖ ਰਹੇ ਹੋ ਜੀ। ਠੀਕ ਹੈ ਜੀ।
ਇਹ ਫਿਰ ਕੀਤੀ ਨਹੀਂ ਕਦੇ ਇਹਨਾਂ ਕਿ ਰੋਜ਼ ਦੀ ਰੋਜ਼ ਪਈ ਜਾਂਦੀ ਹੈ ਇੱਥੇ?
ਆਹ ਤਾਂ ਨਿੱਤ ਹੀ ਪਈ ਜਾਂਦੀ ਹੈ ਜੀ।
ਚੱਕਦੇ ਹੀ ਨਹੀਂ?
ਚੱਕਦੇ ਨਹੀਂ ਪਏ ਜੀ।
ਅੱਛਾ, ਇਹ ਮਾਰਕੀਟ ਕਮੇਟੀ ਦੀ ਅਣਗਹਿਲੀ ਕਰਕੇ ਹੈ ਸਾਰਾ ਕੁਝ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਇਹ ਸਾਡੀ ਤਾਂ ਆਹੀ ਮੰਗ ਹੈ ਜੀ ਵੀ ਮੰਡੀ ਦੀ ਸਾਫ਼ ਸਫਾਈ ਰਹੇ ਜੀ।
ਓਕੇ।